ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਹਨ ਕਿ ਜ਼ੁਬਾਨ ਦਾ ਰਸ ਜੇ ਚੋਣ ਲੱਗ ਜਾਵੇ ਤਾਂ ਤੇਜ਼ਾਬ ਨਾਲੋਂ ਵੀ ਜ਼ਿਆਦਾ ਖਤਰਨਾਕ ਹੁੰਦਾ ਹੈ। ਹੰਸ ਰਾਜ ਹੰਸ ਦੀ ਜ਼ੁਬਾਨ ਚੋਂ ਕਿਸਾਨਾਂ ਦੇ ਛਿੱਤਰ ਮਾਰਨ ਦਾ ਡਾਇਲਾਗ ਰਾਜ ਗਾਇਕ ਲਈ ਪਰੇਸ਼ਾਨੀ ਦਾ ਕਾਰਨ ਬਣ ਸਕਦਾ ਹੈ। ਆਓ ਦੇਖੀਏ ਕਿਸਾਨ ਆਗੂ ਅਤੇ ਸਾਬਕਾ ਡੀਐਸਪੀ ਸ਼੍ਰੀ ਨਾਹਰ ਸਿੰਘ ਨਾਲ ਇਸ ਬਾਰੇ ਗੱਲਬਾਤ।
ਇੱਕ ਮੁੱਦਾ ਹੈ ਅੱਜ ਦਾ ਹੰਸਰਾਜ ਹੰਸ ਦੇ ਬਾਰੇ, ਜਿਹੜੇ ਰਾਜ ਗਾਇਕ ਦਾ ਜਿਨ੍ਹਾਂ ਨੂੰ ਖਿਤਾਬ ਵੀ ਮਿਲਿਆ ਸੀ ਤੇ ਜਿਹੜੇ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦੀ ਟਿਕਟ ਤੋਂ ਆਪਣੀ ਜਿਹੜੀ ਕਿਸਮਤ ਅਜਮਾਈ ਕਰ ਰਹੇ ਨੇ, ਮੈਂਬਰ ਪਾਰਲੀਮੈਂਟ ਦੀ ਜਿਹੜੀ ਇਹ ਚੋਣ ਲੜ ਰਹੇ ਨੇ। ਸਿਆਣੇ ਕਹਿੰਦੇ ਨੇ ਕਿ ਜ਼ਬਾਨ ਦਾ ਰਸ ਹੈ ਜਿਹੜਾ, ਇਹ ਚੋਣਾ ਨਹੀਂ ਚਾਹੀਦਾ। ਜੇ ਚੋ ਜਾਏ ਤਾਂ ਫਿਰ ਕਹਿੰਦੇ ਨੇ ਕਿ ਤੇਜ਼ਾਬ ਨਾਲੋਂ ਵੀ ਵੱਧ ਇਹ ਭੈੜਾ ਅਸਰ ਜਿਹੜਾ ਇਹ ਕਰਦਾ ਹੈ। ਇਹੀ ਹੋਈ ਹੈ ਹੰਸਰਾਜ ਹੰਸ ਦੇ ਨਾਲ। ਹੰਸਰਾਜ ਹੰਸ ਨੇ ਬਹੁਤ ਹੀ ਇਤਰਾਜ਼ਯੋਗ ਸ਼ਬਦ ਕਹੇ ਨੇ ਕਿਸਾਨਾਂ ਦੇ ਬਾਰੇ, ਜ਼ਿਮੀਂਦਾਰਾਂ ਦੇ ਬਾਰੇ, ਜੱਟਾਂ ਦੇ ਬਾਰੇ, ਜਿਹੜੇ ਕਿਸਾਨ ਭਰਾ ਸਾਡੇ ਸੰਘਰਸ਼ ਕਰ ਰਹੇ ਨੇ, ਇਹਨਾਂ ਦੇ ਬਾਰੇ ਬਹੁਤ ਹੀ ਮਾੜੇ ਸ਼ਬਦ ਕਹੇ ਨੇ। ਹੰਸਰਾਜ ਹੰਸ ਨੇ ਕਿਹਾ ਕਿ ਇਹ ਛਿੱਤਰ ਨਾਲ ਹੀ ਠੀਕ ਹੋਣਗੇ ਤੇ ਹੋਰ ਵੀ ਕਈ ਗੱਲਾਂ ਜਿਹੜੀਆਂ ਨੇ, ਉਹ ਬੜੀਆਂ ਇਤਰਾਜ਼ਯੋਗ ਗੱਲਾਂ ਕਹੀਆਂ ਨੇ। ਤੇ ਇਸ ਚਰਚਾ ਅੱਜ ਦੀ ਦੇ ਵਿੱਚ ਭਾਗ ਲੈਣ ਦੇ ਲਈ ਸਾਡੇ ਨਾਲ ਬੜਾ ਕਰੜਾ ਪ੍ਰਤੀਕਰਮ ਲੈ ਕੇ ਸਾਡੇ ਨਾਲ ਮੌਜੂਦ ਨੇ ਸਰਦਾਰ ਨਾਹਰ ਸਿੰਘ ਜੀ, ਜਿਹੜੇ ਕਿ ਸਾਬਕਾ ਡੀਐਸਪੀ ਵੀ ਨੇ ਤੇ ਕਿੱਤੇ ਵਜੋਂ ਕਿਸਾਨ ਨੇ। ਤੇ ਤੁਹਾਨੂੰ ਇਹ ਦੱਸ ਦਈਏ ਕਿ ਇਹਨਾਂ ਨੇ ਖੂਨਦਾਨੀ ਵੀ ਨੇ, 60 ਵਾਰ ਖੂਨ ਵੀ ਦਾਨ ਕਰ ਚੁੱਕੇ ਨੇ। ਨਾਹਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ ਤੁਹਾਡਾ, ਪਿਆਰ ਭਰੀ ਸਤਿ ਸ੍ਰੀ ਅਕਾਲ ਕਿਸਾਨਾਂ ਨੂੰ, ਸਾਰੇ ਹੀ ਕਿਸਾਨਾਂ ਨੂੰ ਤੇ ਕਿਸਾਨੀ ਨਾਲ ਜੁੜੇ ਹੋਏ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਾਹਰ ਸਿੰਘ ਜੀ, ਹੰਸਰਾਜ ਹੰਸ ਨੇ ਇੱਕ ਚੋਣ ਮੀਟਿੰਗ ਦੇ ਦੌਰਾਨ ਬੜੀ ਇਤਰਾਜ਼ਯੋਗ ਸ਼ਬਦਾਵਲੀ ਇਸਤੇਮਾਲ ਕੀਤੀ ਹੈ ਕਿਸਾਨ ਭਰਾਵਾਂ ਦੇ ਬਾਰੇ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਹਾਂ, ਇਹੋ ਹੀ ਇਨਸਾਨ ਦਾ ਪਤਾ ਲੱਗ ਜਾਂਦਾ। ਮੈਂ ਜੇ ਕਹਾਂ ਵੀ ਉਹਨਾਂ ਦਾ ਸ਼ਕਲੋਂ ਸੂਰਤੋਂ ਪ੍ਰਮਾਤਮਾ ਨੇ ਉਹਨਾਂ ਨੂੰ ਬਹੁਤ ਵਧੀਆ, ਮੈਂ ਇਨਸਾਨ ਨਹੀਂ ਕਹੂੰਗਾ, ਸ਼ਕਲੋਂ ਸੂਰਤੋਂ ਬੰਦਾ ਵਧੀਆ ਬਣਾਇਆ ਹੋਇਆ, ਪਰ ਜਿਹੋ ਜਿਹੇ ਉਹਨਾਂ ਦੇ ਕੰਮ ਨੇ, ਕਿਸਾਨਾਂ ਨਾਲ ਤੁਸੀਂ ਮੱਥਾ ਲੈ ਰਹੇ ਹੋ, ਜਿਹੜੇ ਕਿ ਆਪਾਂ ਕਹਿੰਦੇ ਆ ਵੀ ਅੰਨਦਾਤਾ ਨੇ, ਅੰਨਦਾਤੇ ਦਾ ਨਾਂ ਦੇ ਕੇ ਆਪਾਂ ਸਾਰੇ ਹੀ ਕਿਸਾਨਾਂ ਨੂੰ ਸਤਿਕਾਰ ਦਿੰਦੇ ਆ। ਉਹਨਾਂ ਨੂੰ ਜੇ ਜੁੱਤੀਆਂ ਵਾਲਾ ਹੀ ਗੱਲ ਕਰ ਰਿਹਾ ਤੇ ਇਦੂੰ ਮੇਰਾ ਖਿਆਲ ਹੈ ਨਿੰਦਣਯੋਗ ਕੋਈ ਘਟਨਾ ਹੀ ਨਹੀਂ ਹੋ ਸਕਦੀ ਹੈ। ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਆ ਵੀ ਮੈਂ ਕੀ ਹੈਗਾ ਸੀ ਤੇ ਅੱਜ ਕਿਹੜੀਆਂ ਗੱਲਾਂ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਇੱਕੋ ਕਹਿੰਦੇ ਨੇ ਸਿਆਸਤ ਦੇ ਵਿੱਚ ਤਾਂ ਜੇ ਕੋਈ ਮਾੜਾ ਮੋਟਾ ਉੱਚਾ ਨੀਵਾਂ ਬੋਲ ਵੀ ਜਾਵੇ, ਤੇ ਮੈਂ ਕਿਸਾਨਾਂ ਦੀ ਇੱਕ ਤੁਹਾਨੂੰ ਦੱਸਣਾ ਚਾਹੁੰਦਾ, ਹੰਸਰਾਜ ਹੰਸ ਜੀ, ਉਹਨਾਂ ਨੇ 11 ਸਵਾਲ ਪੁੱਛ ਰਹੇ ਨੇ ਕਿਸਾਨ। ਜੇ ਕਿਸਾਨਾਂ ਦੇ ਤੁਸੀਂ ਸਵਾਲਾਂ ਦੇ ਜਵਾਬ ਦੇ ਦਿਓ, ਮੇਰਾ ਖਿਆਲ ਆ ਵੀ ਤੁਹਾਨੂੰ ਕੋਈ ਨਹੀਂ ਕੁਝ ਕਰਨਗੇ। ਉਹਨਾਂ ਨੇ ਸਿਰਫ ਤੇ ਸਿਰਫ ਇਹ ਕਿਹਾ ਵੀ ਸਾਨੂੰ ਆਪਣੇ ਸਵਾਲਾਂ ਦੇ ਜਵਾਬ ਦੇ ਦਿਓ ਤੇ ਜੇ ਅਸੀਂ ਨਾ ਤਸੱਲੀ ਹੋਈ, ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ। ਤੁਸੀਂ ਕਦੀ ਕੁਛ ਕਹਿ ਰਹੇ ਹੋ, ਕਦੇ ਕੁਛ ਕਹਿ ਰਹੇ ਹੋ, ਕਦੇ ਕਹਿੰਦੇ ਹੋ ਵੀ ਮੈਂ 1 ਤਰੀਕ ਤੋਂ ਮਗਰੋਂ 2 ਤਰੀਕ ਨੂੰ ਕੀ ਕਰੂੰ, ਮੈਂ ਕੀ ਕਰਨਾ। ਤੁਸੀਂ ਕਾਹਦੇ ਜੋਗੇ ਕਿਸਾਨਾਂ ਦਾ ਕੀ ਕਰ ਲਓਗੇ? ਤੁਹਾਡਾ ਮੈਂ ਸਤਿਕਾਰਯੋਗ ਨੇ, ਸਤਿਕਾਰਯੋਗ ਪੋਸਟ ਦੇ ਉੱਤੇ ਹੈਗੇ ਨੇ ਮੋਦੀ ਸਾਹਿਬ, ਉਹਨਾਂ ਨੇ ਵੀ ਜਿਹੜੇ ਪਹਿਲਾਂ ਸਾਰੀ ਦੁਨੀਆ ਦੇ ਵਿੱਚ ਮਸ਼ਹੂਰ ਸੀ ਕਿ ਮੋਦੀ ਕੋਈ ਕਿਸੇ ਵੀ ਗੱਲ ਤੋਂ ਪਿੱਛੇ ਨਹੀਂ ਹਟਦੇ, ਉਹਨਾਂ ਨੂੰ ਵੀ ਪਿੱਛੇ ਝੁਕਣਾ ਪੈ ਗਿਆ ਸੀ। ਸੋ ਮੈਂ ਹੰਸਰਾਜ ਹੰਸ ਜੀ ਨੂੰ ਮਾਫੀ ਮੰਗ ਲਓ, ਚੰਗੇ ਰਹੋਗੇ, ਨਹੀਂ ਤਾਂ ਫਰੀਦਕੋਟ ਦੇ ਲੋਕਾਂ ਨੇ ਤੁਹਾਨੂੰ ਘਰੋਂ ਬਾਹਰ ਨਹੀਂ ਨਿਕਲਣ ਦੇਣਾ। ਅਜੇ ਤਾਂ ਤੁਸੀਂ ਕਹਿੰਦੇ ਹੋ ਨਾ ਵੀ ਮੈਂ ਕਿਹੜੀਆਂ ਬਰਛੀਆਂ ਤੇ ਉਹਨਾਂ ਨਾਲ ਦੇਖੂੰਗਾ।
ਹਾਂ, ਇਹ ਗੱਲ ਵੀ ਮਤਲਬ ਹੰਸਰਾਜ ਜੀ ਹੰਸ ਨੇ ਕਹੀ ਹੈ ਕਿ ਜਦੋਂ ਨਾਗਣੀਆਂ ਚੱਲਣਗੀਆਂ ਤੇ ਬਾਘਣੀਆਂ ਚੱਲਣਗੀਆਂ, ਨਾਗਣੀਆਂ ਚੱਲਣਗੀਆਂ, ਬਾਘਣੀਆਂ ਚੱਲਣਗੀਆਂ, ਇਹਦਾ ਮਤਲਬ ਜਰਾ ਸਾਡੇ ਦਰਸ਼ਕਾਂ ਨੂੰ ਸਮਝਾਇਓ ਵੀ ਹੰਸਰਾਜ ਹੰਸ ਦੇ ਕਹਿਣ ਦਾ ਕੀ ਮਤਲਬ ਹੈ?
ਨਹੀਂ, ਇਹ ਤਾਂ ਅਸਲੀ ਤਾਂ ਉਸੇ ਨੂੰ ਪਤਾ ਹੋਊਗਾ। ਨਾਗਣੀ ਇੱਕ ਬਰਛੀ ਦਾ ਨਾਂ ਹੈ, ਜਿਹੜੀ ਨਿਹੰਗ ਸਿੰਘ ਜਿਹੜੇ ਸਤਿਕਾਰਯੋਗ ਸਾਡੇ ਹੈਗੇ ਨੇ, ਉਹਨਾਂ ਦੇ ਕੋਲ ਜਦੋਂ ਉਹ ਆਪਣੇ ਸਾਰੇ ਸ਼ਸਤਰ ਪਹਿਨਦੇ ਨੇ, ਉਹਨਾਂ ਦੇ ਵਿੱਚੋਂ ਨਾਗਣੀ ਤੇ ਬਾਘਣੀ ਹੁੰਦੀ ਹੈ ਇੱਕ, ਉਹ ਹਥਿਆਰ ਹੈਗਾ। ਕਿੱਥੋਂ ਚਲਾਓਗੇ ਤੁਸੀਂ, ਕਿਹਦੇ ਤੇ ਚਲਾਓਗੇ? ਹੰਸਰਾਜ ਜੀ, ਤੁਸੀਂ ਇਹ ਆਪਣੇ ਅੰਦਰ ਝਾਤੀ ਮਾਰ ਲਓ, ਤੁਸੀਂ ਕਿਹੜੀ ਪਾਰਟੀ ਦੇ ਵਿੱਚ ਕਿਵੇਂ ਆਏ ਸੀ, ਦੂਜੀ ਛਾਲ ਮਾਰ ਕੇ ਕਿੱਥੇ ਗਏ ਸੀ, ਤੀਜੀ ਮਾਰ ਕੇ ਕਿੱਥੇ ਗਏ ਸੀ। ਜੇ ਦਿੱਲੀ ਦੇ ਲੋਕਾਂ ਨੂੰ ਤੁਹਾਡੇ ਬਾਰੇ ਪਤਾ ਨਹੀਂ ਸੀ, ਸ਼ਕਲ ਸੂਰਤ ਦੇਖ ਕੇ ਤੁਹਾਨੂੰ ਜਿਤਾਤਾ ਸੀ, ਤੇ ਤੁਸੀਂ ਉੱਥੇ ਕਿਉਂ ਨਾ ਤੁਹਾਨੂੰ ਟਿਕਟ ਮਿਲ ਗਈ?
ਖਬਰ ਦੇਸ਼ ਦੀ, ਖਬਰ ਵਿਦੇਸ਼ ਦੀ ਅਤੇ ਖਬਰ ਸਟੇਟ ਦੀ। ਹਰ ਕੰਮ ਦੀ ਗੱਲ, ਮਿਲ ਕੇ ਕਰਾਂਗੇ ਹਰ ਮਸਲੇ ਦਾ ਹੱਲ। ਸੱਚਾਈ ਦੀ ਤਹਿ ਤੱਕ ਜਾਣ ਲਈ ਹੁਣੇ ਹੀ ਸਬਸਕ੍ਰਾਈਬ ਕਰੋ ਜੀ Gal Punjab Di. ਗੱਲ ਸਾਡੀ ਅਤੇ ਸਾਡੇ ਸਾਰਿਆਂ ਦੀ।